ਸਾਡੇ ਆਸ-ਪਾਸ ਕਈ ਪਰਿਵਰਤਨ ਹੁੰਦੇ ਰਹਿੰਦੇ ਨੇ। ਕੁਝ ਪਰਿਵਰਤਨ ਕੁਦਰਤੀ ਰੂਪ ਵਿੱਚ ਆਪਣੇ ਆਪ ਹੁੰਦੇ ਨੇ ਅਤੇ ਕੁਝ ਮਨੁੱਖੀ ਗਤੀਵਿਧੀਆਂ ਦੇ ਕਾਰਨ ਹੁੰਦੇ ਨੇ। ਉਦਾਹਰਨ ਲਈ, ਪੌਦੇ ਫਲਦੇ-ਫੁੱਲਦੇ ਨੇ, ਪੱਤੇ ਰੰਗ ਬਦਲਦੇ ਨੇ ਅਤੇ ਸੁੱਕ ਕੇ ਰੁੱਖਾਂ ਤੋਂ ਡਿੱਗ ਜਾਂਦੇ ਨੇ। ਇਸੇ ਤਰ੍ਹਾਂ ਨਾਲ ਫੁੱਲ ਖਿੜਦੇ ਨੇ ਅਤੇ ਮੁਰਝਾ ਵੀ ਸਕਦੇ ਨੇ। ਫਲ ਵੀ ਪੱਕ ਕੇ ਰੁੱਖਾਂ ਤੋਂ ਡਿੱਗ ਜਾਂਦੇ ਨੇ। ਇੱਥੋਂ ਤੱਕ ਕਿ ਮੌਸਮ ਵੀ ਬਦਲਦੇ ਨੇ, ਜਿਵੇਂ ਕਿ ਸਰਦੀ, ਗਰਮੀ ਅਤੇ ਮੀਂਹ, ਅਤੇ ਇਹ ਸਾਰੇ ਪਰਿਵਰਤਨ ਆਪਣੇ ਆਪ ਹੁੰਦੇ ਨੇ। ਪਰ ਕੁਝ ਪਰਿਵਰਤਨ ਅਜਿਹੇ ਹਨ ਜੋ ਮਨੁੱਖਾਂ ਦੁਆਰਾ ਕੀਤੇ ਜਾਂਦੇ ਨੇ, ਜਿਵੇਂ ਕਿ ਪਟਾਕੇ ਚਲਾਉਣਾ, ਦੀਵੇ ਜਗਾਉਣਾ ਜਾਂ ਦੁੱਧ ਨੂੰ ਪਨੀਰ ਵਿੱਚ ਬਦਲਣਾ। ਇਹਨਾਂ ਸਾਰੇ ਉਦਾਹਰਨਾਂ ਵਿੱਚ ਇੱਕ ਗੱਲ ਸਮਾਨ ਹੈ, ਉਹ ਇਹ ਹੈ ਕਿ ਜਾਂ ਤਾਂ ਰੰਗ ਜਾਂ ਆਕਾਰ ਜਾਂ ਮੁਸ਼ਕ ਵਿੱਚ ਪਰਿਵਰਤਨ ਹੁੰਦਾ ਹੈ। ਅਤੇ ਕੁਝ ਪਰਿਵਰਤਨਾਂ ਵਿੱਚ, ਜਿਵੇਂ ਕਿ ਬਰਫ਼ ਦੇ ਪਿਘਲਣ ਵਿੱਚ, ਪਦਾਰਥ ਦੀ ਅਵਸਥਾ ਵਿੱਚ ਵੀ ਪਰਿਵਰਤਨ ਹੁੰਦਾ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਵਸਤੂ ਦੀ ਅਵਸਥਾ, ਰੰਗ, ਸਵਾਦ, ਮੁਸ਼ਕ ਵਿੱਚ ਹੋਣ ਵਾਲਾ ਕੋਈ ਵੀ ਬਦਲਾਵ ਪਰਿਵਰਤਨ ਕਹਿਲਾਉਂਦਾ ਹੈ। ਇਸ ਵੀਡੀਓ ਵਿੱਚ ਆਪਾਂ ਇਸ ਕਿਸਮ ਦੇ ਪਰਿਵਰਤਨ ਨੂੰ ਦੇਖਾਂਗੇ ਤੇ ਆਓ ਦੇਖੀਏ। ਮੰਨ ਲਓ ਕਿ ਆਪਣੇ ਕੋਲ ਦੁੱਧ ਹੈ ਤੇ ਆਪਾਂ ਇਸ ਤੋਂ ਦਹੀਂ ਬਣਾਉਣਾ ਚਾਹੁੰਦੇ ਹਾਂ, ਤਾਂ ਆਪਣੇ ਕੋਲ ਅਜਿਹਾ ਕਰਨ ਦੇ ਦੋ ਤਰੀਕੇ ਨੇ। ਅਸੀਂ ਦੁੱਧ ਵਿੱਚ ਜਾਂ ਤਾਂ ਥੋੜ੍ਹੀ ਜਿਹੀ ਦਹੀਂ ਪਾ ਸਕਦੇ ਹਾਂ ਜਾਂ ਨਿੰਬੂ ਦਾ ਰਸ ਮਿਲਾ ਸਕਦੇ ਹਾਂ। ਪਹਿਲੇ ਮਾਮਲੇ ਵਿੱਚ ਪਰਿਵਰਤਨ ਹੌਲੀ-ਹੌਲੀ ਹੁੰਦਾ ਹੈ, ਇਸ ਵਿੱਚ ਥੋੜ੍ਹਾ ਟਾਈਮ ਲੱਗਦਾ ਹੈ, ਪਰ ਦੂਜੇ ਮਾਮਲੇ ਵਿੱਚ ਜਦੋਂ ਅਸੀਂ ਦੁੱਧ ਵਿੱਚ ਨਿੰਬੂ ਦਾ ਰਸ ਮਿਲਾਉਂਦੇ ਹਾਂ ਤਾਂ ਦੁੱਧ ਜਲਦੀ ਫਟ ਜਾਂਦਾ ਹੈ। ਇਸ ਲਈ ਜਦੋਂ ਕਿਸੇ ਪਰਿਵਰਤਨ ਨੂੰ ਪੂਰਾ ਹੋਣ ਵਿੱਚ ਜ਼ਿਆਦਾ ਟਾਈਮ ਲੱਗਦਾ ਹੈ ਤਾਂ ਉਸ ਨੂੰ ਧੀਮਾ ਪਰਿਵਰਤਨ ਕਹਿੰਦੇ ਨੇ, ਤੇ ਜਦੋਂ ਕੋਈ ਪਰਿਵਰਤਨ ਜਲਦੀ ਹੁੰਦਾ ਹੈ ਤਾਂ ਉਸ ਨੂੰ ਤੇਜ਼ ਪਰਿਵਰਤਨ ਕਹਿੰਦੇ ਨੇ। ਇਹਨਾਂ ਪਰਿਵਰਤਨਾਂ ਨੂੰ ਪੂਰਾ ਹੋਣ ਵਿੱਚ ਘੱਟ ਟਾਈਮ ਲੱਗਦਾ ਹੈ। ਆਓ ਇਸ ਤਰ੍ਹਾਂ ਦੇ ਪਰਿਵਰਤਨ ਦੀਆਂ ਕੁਝ ਉਦਾਹਰਨਾਂ ਦੇਖੀਏ। ਮੈਂ ਤੁਹਾਨੂੰ ਕੁਝ ਪਰਿਵਰਤਨ ਦਿਖਾਉਣ ਜਾ ਰਿਹਾ ਹਾਂ ਅਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਕੁਝ ਸਮਾਂ ਲੈ ਕੇ ਸੋਚੋ ਕਿ ਕਿਹੜਾ ਪਰਿਵਰਤਨ ਧੀਮੀ ਗਤੀ ਤੇ ਹੋ ਸਕਦਾ ਹੈ ਅਤੇ ਕਿਹੜਾ ਤੇਜ਼ ਗਤੀ ਤੇ ਹੋ ਸਕਦਾ ਹੈ। ਤਾਂ ਪਹਿਲਾ ਪਰਿਵਰਤਨ ਹੈ ਮਾਚਿਸ ਦੀ ਤੀਲੀ ਦਾ ਜਲਣਾ। ਦੂਜਾ ਪਰਿਵਰਤਨ ਇੱਕ ਫੁੱਲੇ ਹੋਏ ਗੁਬਾਰੇ ਦਾ ਫੁੱਟਣਾ ਹੈ ਤੇ ਤੀਜਾ ਹੈ ਨਹੁੰਆਂ ਦਾ ਵਧਣਾ ਅਤੇ ਚੌਥਾ ਹੈ ਲੋਹੇ ਵਿੱਚ ਜੰਗਾਲ ਲੱਗਣਾ। ਤੁਸੀਂ ਪੰਜ ਸਕਿੰਟ ਦਾ ਸਮਾਂ ਲਓ ਅਤੇ ਇਹਨਾਂ ਚਾਰਾਂ ਪਰਿਵਰਤਨਾਂ ਨੂੰ ਧੀਮੀ ਜਾਂ ਤੇਜ਼ ਗਤੀ ਤੇ ਹੋਣ ਵਾਲੇ ਪਰਿਵਰਤਨਾਂ ਦੇ ਰੂਪ ਵਿੱਚ ਵਰਗੀਕ੍ਰਿਤ ਕਰੋ। ਠੀਕ ਹੈ, ਤਾਂ ਆਓ ਦੇਖਦੇ ਹਾਂ। ਪਹਿਲੇ ਦੋ ਪਰਿਵਰਤਨ ਤੇਜ਼ੀ ਨਾਲ ਹੁੰਦੇ ਨੇ। ਇੱਕ ਮਾਚਿਸ ਦੀ ਤੀਲੀ ਤੁਰੰਤ ਜਲ ਸਕਦੀ ਹੈ। ਇਸੇ ਤਰ੍ਹਾਂ ਕੋਈ ਤਿੱਖੀ ਚੀਜ਼ ਚੁਭਾਉਣ ਤੇ ਗੁਬਾਰਾ ਇੱਕਦਮ ਫੁੱਟ ਸਕਦਾ ਹੈ, ਪਰ ਮਨੁੱਖ ਦੇ ਨਹੁੰਆਂ ਨੂੰ ਵਧਣ ਵਿੱਚ ਟਾਈਮ ਲੱਗਦਾ ਹੈ ਅਤੇ ਕਿਸੇ ਵਸਤੂ ਵਿੱਚ ਜੰਗ ਲੱਗਣ ਵਿੱਚ ਵੀ ਸਮਾਂ ਲੱਗਦਾ ਹੈ। ਤਾਂ ਇਸ ਤਰ੍ਹਾਂ ਇਹ ਦੋਵੇਂ ਧੀਮੀ ਗਤੀ ਨਾਲ ਹੋਣ ਵਾਲੇ ਪਰਿਵਰਤਨ ਨੇ ਅਤੇ ਇਹ ਦੋਵੇਂ ਤੇਜ਼ ਗਤੀ ਤੇ ਹੋਣ ਵਾਲੇ ਪਰਿਵਰਤਨ ਨੇ। ਆਓ ਇਸ ਦੇ ਕੁਝ ਹੋਰ ਉਦਾਹਰਨ ਦੇਖਦੇ ਹਾਂ। ਤਾਂ ਸਭ ਤੋਂ ਪਹਿਲਾਂ ਇਹ ਸੂਰਜ ਡੁੱਬਣ ਦੇ ਸਮੇਂ ਦੀ ਤਸਵੀਰ ਹੈ, ਪਰ ਇਸ ਨੂੰ ਤੁਸੀਂ ਸਵੇਰੇ ਸੂਰਜ ਚੜ੍ਹਨ ਦੇ ਸਮੇਂ ਅਤੇ ਦਿਨ ਦੇ ਅੰਤ ਤੇ ਡੁੱਬਣ ਦੇ ਪਰਿਵਰਤਨ ਦੇ ਰੂਪ ਵਿੱਚ ਦੇਖ ਸਕਦੇ ਹੋ।
ਦੂਜਾ ਪਰਿਵਰਤਨ ਹੈ ਬਰਫ਼ ਦਾ ਪਿਘਲਣਾ ਅਤੇ ਤੀਜਾ ਹੈ ਗਰਮੀਆਂ ਦੇ ਦਿਨਾਂ ਵਿੱਚ ਕੱਪੜਿਆਂ ਦਾ ਸੁੱਕਣਾ ਅਤੇ ਇਹ ਆਤਿਸ਼ਬਾਜ਼ੀ ਹੈ। ਹੁਣ ਤੁਸੀਂ ਇੱਕ ਵਾਰ ਫਿਰ ਤੋਂ ਸੋਚੋ ਕਿ ਇਹਨਾਂ ਵਿੱਚੋਂ ਕਿਹੜਾ ਪਰਿਵਰਤਨ ਧੀਮਾ ਅਤੇ ਕਿਹੜਾ ਪਰਿਵਰਤਨ ਤੇਜ਼ ਹੈ। ਠੀਕ ਹੈ, ਤਾਂ ਇਹ ਜਿਹੜਾ ਪਹਿਲਾ ਪਰਿਵਰਤਨ ਹੈ, ਜਦੋਂ ਤੁਸੀਂ ਇਸ ਦੀ ਤੁਲਨਾ ਬਾਕੀ ਦੇ ਪਰਿਵਰਤਨਾਂ ਨਾਲ ਕਰਦੇ ਹੋ ਜੋ ਹੋ ਰਹੇ ਨੇ, ਤਾਂ ਇਸ ਵਿੱਚ ਕੁਝ ਬਹੁਤ ਇਸ ਵਿੱਚ ਥੋੜ੍ਹਾ ਸਮਾਂ ਲੱਗਦਾ ਹੈ, ਕਿਉਂਕਿ ਸੂਰਜ ਚੜ੍ਹਨ ਅਤੇ ਸੂਰਜ ਡੱਬ ਡੁੱਬਣ ਦੇ ਵਿੱਚ ਲਗਭਗ ਬਾਰਾਂ ਘੰਟੇ ਲੱਗਦੇ ਨੇ। ਇਸੇ ਤਰ੍ਹਾਂ ਬਰਫ਼ ਦੇ ਪਿਘਲਣ ਦੀ ਦਰ ਅਸਲ ਵਿੱਚ ਇਸ ਗੱਲ 'ਤੇ ਨਿਰਭਰ ਕਰਦੀ ਹੈ ਕਿ ਤਾਪਮਾਨ ਕਿੰਨਾ ਘੱਟ ਜਾਂ ਕਿੰਨਾ ਜ਼ਿਆਦਾ ਹੈ। ਉੱਚ ਤਾਪਮਾਨ 'ਤੇ ਬਰਫ਼ ਜਲਦੀ ਪਿਘਲ ਜਾਂਦੀ ਹੈ, ਇਹ ਇੱਕ ਤੇਜ਼ ਪਰਿਵਰਤਨ ਹੁੰਦਾ ਹੈ, ਪਰ ਜੇ ਤਾਪਮਾਨ ਘੱਟ ਹੈ ਤਾਂ ਬਰਫ਼ ਨੂੰ ਪਿਘਲਣ ਵਿੱਚ ਬਹੁਤ ਜ਼ਿਆਦਾ ਸਮਾਂ ਲੱਗੇਗਾ। ਇਸ ਤੋਂ ਬਾਅਦ ਜੇ ਕੱਪੜਿਆਂ ਦੇ ਸੁੱਕਣ ਦੀ ਗੱਲ ਕਰੀਏ ਤਾਂ ਇਹ ਵੀ ਕੋਈ ਬਹੁਤ ਤੇਜ਼ ਪ੍ਰਕਿਰਿਆ ਨਹੀਂ ਹੈ, ਕਿਉਂਕਿ ਕੱਪੜੇ ਸੁੱਕਣ ਵਿੱਚ ਥੋੜ੍ਹਾ ਟਾਈਮ ਲੱਗਦਾ ਹੈ, ਪਰ ਆਤਿਸ਼ਬਾਜ਼ੀ ਬਹੁਤ ਤੇਜ਼ ਗਤੀ 'ਤੇ ਹੋਣ ਵਾਲਾ ਪਰਿਵਰਤਨ ਹੈ। ਜਿਵੇਂ ਹੀ ਤੁਸੀਂ ਪਟਾਕੇ ਨੂੰ ਅੱਗ ਲਗਾਉਂਦੇ ਹੋ, ਉਹ ਤੁਰੰਤ ਫਟ ਜਾਂਦਾ ਹੈ। ਤਾਂ ਇਸ ਤਰ੍ਹਾਂ ਕੁਝ ਪਰਿਵਰਤਨਾਂ ਨੂੰ ਧੀਮੀ ਗਤੀ 'ਤੇ ਹੋਣ ਵਾਲੇ ਪਰਿਵਰਤਨ ਦੇ ਰੂਪ ਵਿੱਚ ਅਤੇ ਕੁਝ ਨੂੰ ਤੇਜ਼ ਗਤੀ 'ਤੇ ਹੋਣ ਵਾਲੇ ਪਰਿਵਰਤਨਾਂ ਦੇ ਰੂਪ ਵਿੱਚ ਵਰਗੀਕ੍ਰਿਤ ਕੀਤਾ ਜਾ ਸਕਦਾ ਹੈ। ਪਰ ਇਸ ਦਾ ਕੋਈ ਪੱਕਾ ਨਿਯਮ ਨਹੀਂ ਹੈ ਕਿ ਕਿਹੜਾ ਪਰਿਵਰਤਨ ਤੇਜ਼ ਹੈ ਕਿ ਕਿਹੜਾ ਧੀਮਾ ਹੈ। ਅਸੀਂ ਕਿਸੇ ਪਰਿਵਰਤਨ ਦੇ ਧੀਮਾ ਜਾਂ ਤੇਜ਼ ਹੋਣ ਦੇ ਬਾਰੇ ਵਿੱਚ ਕਿਸੇ ਹੋਰ ਪਰਿਵਰਤਨ ਦੀ ਤੁਲਨਾ ਵਿੱਚ ਹੀ ਦੱਸ ਸਕਦੇ ਹਾਂ। ਯਾਨੀ ਕਿ ਅਸੀਂ ਕਿਸੇ ਪਰਿਵਰਤਨ A ਦਾ ਧੀਮਾ ਜਾਂ ਤੇਜ਼ ਹੋਣਾ ਉਦੋਂ ਹੀ ਦੱਸ ਸਕਦੇ ਹਾਂ ਜਦੋਂ ਅਸੀਂ ਇਸ ਦੀ ਤੁਲਨਾ ਕਿਸੇ ਹੋਰ ਪਰਿਵਰਤਨ B ਨਾਲ ਕਰਦੇ ਹਾਂ।